ਮਰੱਬਿਆਂ 'ਚ ਜਾ ਕੇ ਇਹਨਾਂ ਨੇ ਉੱਥੇ ਫਿਰ ਪੈਲੀ ਝਾੜ ਬੂਟ ਪੱਟ ਕੇ ਤੇ ਵਾਦ ਕੀਤੀ।
ਠੀਕ ਹੈ।
ਉਹ ਸਰਕਾਰ ਦੀ ਪੈਲੀ ਸੀ।
ਜੰਗਲ ਪੱਟੇ। ਹੂੰ।
ਤੇ ਇਹ ਫਿਰ ਪ- ਸਰਕਾਰ ਨੂੰ ਪੈਸੇ ਭਰੀ ਗਏ ਤੇ ਉਹ ਪੈਲੀ ਆਪਾਂ ਨੂੰ ਤਾਂ ਆਪਣੇ ਕੋਲੇ ਸਾਢੇ ਤਿੰਨ ਸੌ ਕਿੱਲਾ ਸੀ ਉੱਥੇ। ਤਿੰਨਾਂ ਦਾਦਿਆਂ ਕੋਲੇ।
ਉੱਥੇ ਸਾਢੇ ਤਿੰਨ ਸੌ? ਠੀਕ ਆ, ਤਿੰਨਾਂ ਭਰਾਵਾਂ ਕੋਲੇ।
ਹਾਂ, ਤਿੰਨਾਂ ਭਰਾਵਾਂ ਕੋਲ ਸਾਢੇ ਤਿੰਨ ਸੌ ਕਿੱਲਾ ਪੈਲੀ ਦਾ ਸੀ।
ਠੀਕ ਆ।
ਤੇ ਇੱਧਰ ਆਪਾਂ ਨੂੰ ਤਾਂ ਪੈਲੀ ਵੀ ਕੁਛ ਨਹੀਂ ਮਿਲੀ ਗੀ, ਜੇ ਆਪਾਂ ਆਖੀਏ ਕਿ ਕੀ ਮਿਲਿਆ ਜੇ ਹੁਣ।
ਹੂੰ, ਬਹੁਤ ਘੱਟ ਮਿਲੀ। ਹੂੰ। ਭਾਊ ਇਦਾਂ ਹੀ ਰੱਖਦੇ ਆ ਬਸ਼ੇਰੀਆਂ।
ਹਾਂ, ਖੱਚਰਾ ਕੋਈ ਗੱਲ ਨਹੀਂ।
ਭਾਊ ਇਦਾਂ ਹੀ ਰੱਖਦੇ ਆ ਬਸ਼ੇਰੀਆਂ। ਨਹੀਂ, ਠੀਕ ਆ, ਸਿਆਣ ਲੈਣਗੇ ਆਪੇ।
ਨਹੀਂ ਚੱਲਣਾ।
ਹੈਂ?
ਮਾਤਰਾ ਨਾਲ ਦਾ ਉਹ ਸਿਆਣਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ? ਸੈੱਟ ਹੈ? ਲਓ ਜੀ, ਕੱਲ ਤਾਂ ਉਧਰੋਂ ਅਸੀਂ ਆ ਗਏ ਸੀ ਸ਼ਾਮ ਨੂੰ ਲਾਈਟਾਂ ਪੈਣ ਤੋਂ ਪਹਿਲਾਂ ਪਹਿਲਾਂ, ਤੇ ਅੱਜ ਅਸੀਂ ਪਹੁੰਚ ਗਏ ਆ ਪਿੰਡ ਚੜੈਕ, ਆਪਣੇ ਮੋਗੇ ਜ਼ਿਲ੍ਹੇ 'ਚ। ਤੇ ਚੜੈਕ ਵੈਸੇ ਪਹੁੰਚ ਗਏ ਆ ਤੇ ਹੁਣ ਕੱਲ ਵਾਂਗੂ ਅਸੀਂ ਫਿਰ ਘਰ ਪੁੱਛਦੇ ਆ। ਵੈਸੇ ਤਾਂ ਕੱਲ ਉਹਨਾਂ ਨੇ ਦੱਸਿਆ ਸੀ ਨਹਿਰ ਟੱਪ ਕੇ, ਨਹਿਰ ਅਸੀਂ ਟੱਪ ਆਏ ਆ, ਘੋਲੀਏ ਵਾਲੀ ਸਾਈਡ ਤੋਂ ਆਏ ਆ। ਤੇ ਸਾਹਮਣੇ ਘਰ ਉਹ ਕਹਿੰਦੇ ਸੀ ਬਾਹਰ-ਬਾਹਰ ਕੋਠਿਆਂ 'ਚ ਆ, ਤੇ ਹੁਣ ਪਹੁੰਚ ਤਾਂ ਗਏ ਆ, ਬਾਕੀ ਦੇਖਦੇ ਆ ਅੱਗੇ ਜਾ ਕੇ ਹਨਾ। ਚੱਲੀਏ ਫਿਰ ਅੱਗੇ, ਚਲੋ। ਆ ਸਾਹਮਣੇ ਘਰ ਤਾਂ ਆ ਗਏ ਨਹਿਰ ਟੱਪ ਕੇ, ਤੇ ਬਾਕੀ ਇਹ ਹੋ ਸਕਦੇ ਆ ਜਾਂ ਅੱਗੇ ਹੋਣਗੇ। ਚੱਲਦੇ ਆ ਅੱਗੇ ਤੇ ਫਿਰ ਵੇਖਦੇ ਆ ਕੀ ਬਣਦਾ। ਰਾਹ ਤਾਂ ਗਏ ਆ ਪੈ ਚੜੈਕ, ਕੋਠਿਆਂ ਦੇ ਚੜੈਕ, ਕੋਠੇ ਚੜੈਕਾ ਸਾਹਮਣੇ, ਤੇ ਹੁਣ ਲੱਭਦੇ ਆ ਘਰ ਜਾ ਕੇ। ਪੁੱਛ ਲਿਆ ਇੱਥੋਂ ਵੈਸੇ, ਹੁਣ ਸੜਕ ਪੈ ਚੜੈਕ ਤਾਂ ਪਿੱਛੇ ਰਹਿ ਗਿਆ।
ਉਹ ਸੁਣੀਆਂ ਗੱਲਾਂ ਆਪਾਂ ਕਰਦੇ।
ਹਾਂਜੀ ਹਾਂਜੀ, ਉਹ ਸੁਣੀਆਂ ਤੋਂ ਹੀ ਫਿਰ ਪਤਾ ਲੱਗਦਾ ਹੌਲੀ ਹੌਲੀ ਬੰਦੇ ਨੂੰ।
ਹਾਂ, ਵੀ ਜਿਵੇਂ ਉਹ ਆਂਦੇ ਸੀ ਵੀ ਐਡਾ ਵੱਡਾ ਪਰਿਵਾਰ ਹੁੰਦਾ ਸੀ।
ਹੂੰ।
ਤੇ ਇਹ ਚਾਚੇ ਹੁਣੀ ਆਂਦੇ ਸੀ ਤਿੰਨ ਬੰਦੇ ਚਾਰ ਸਾਡੇ ਹੁੰਦੇ ਸੀ, ਉਹਨਾਂ ਨੇ ਪੱਠੇ ਵੱਢਣੇ ਤੇ ਡੰਗਰ ਸਾਂਭਣੇ, ਹੋਰ ਕੋਈ ਕ- ਉੱਥੇ Pakstan ਕੰਮ ਨਹੀਂ ਸੀ ਉਹਨਾਂ ਨੂੰ।
ਹੂੰ। ਠੀਕ ਆ।
ਤੇ ਗੱਡ ਪੱਠਿਆਂ ਦੀ ਵੱਢ ਕੇ ਲਿਆਉਂਦੇ ਸੀ ਉਹ।
ਜੀ ਜੀ।
ਪਹਿਲਾਂ ਇੱਕ ਗੱਡ ਪੱਠਿਆਂ ਦੀ ਰੋਜ਼ ਦੀ ਕਿੰਨੇ ਡੰਗਰ ਹੋਣਗੇ, ਤੇ ਜਿਹੜੇ ਬੰਦਿਆਂ ਨੇ ਡੰਗਰ ਛੱਡਣੇ ਆ, ਉਹ ਚਾਚੇ ਹੁਣੀ ਦੱਸਦੇ, ਉਹਨਾਂ ਨੇ ਜਾ ਕੇ ਤੇ ਡੰਗਰ ਛੱਡ ਕੇ ਤੇ ਜਿਨ੍ਹਾਂ ਨੇ ਹਲ ਵਾਹੁਣਾ ਹਲ, ਜਿਹਨੇ ਪਾਣੀ ਲਾਉਣਾ ਡਿਊਟੀ ਅੱਡੋ ਅੱਡੀ।
ਕਿੰਨੇ ਹੋਣਗੇ, ਸਹੀ ਹੈ। ਹੂੰ। ਹੂੰ। ਹੂੰ।
ਜਿਹੜਾ ਬਾਪੂ ਰਾਜ ਸਿੰਘ ਸੀ,
ਠੀਕ ਆ।
ਜਿਹੜਾ ਹੁਣ ਉਧਰ ਚਲਾ ਗਿਆ ਉਹ ਤੋਂ ਬਾਅਦ ਬੂੰਦੀ ਕੋਟੇ, ਇਹ ਵਪਾਰ ਕਰਦਾ ਹੁੰਦਾ ਸੀਗਾ।
ਠੀਕ ਆ। ਠੀਕ ਆ।
ਇਹਨੇ ਤੇ ਇੱਕ ਖਣੀ ਦੋ ਹੋਰ ਕਿਹੜੇ ਸੀ, ਇਹਨਾਂ ਨੇ ਨਗੌਰ ਤੋਂ ਵ- ਬਲਦ ਲਿਆਉਣੇ, ਸਾਲ ਚ ਇੱਕ ਰਾਂ ਲਿਆਉਣੇ ਘੋੜੀਆਂ ਬਲਦ, ਤੇ ਉਹ ਬਲਦ ਇਹਨਾਂ ਨੇ ਕੋ ਜੋ ਲੈਣੇ ਕੋ ਵੇਚਣੇ।
ਹੂੰ। ਹੂੰ। ਹੂੰ।
ਤੇ ਫਿਰ ਪੈਲੀ ਇਹਨਾਂ ਨੇ ਤਾਂ ਹੀ ਆਪਣੇ ਬੰਦੇ ਨੇ ਉੱਥੇ ਜ਼ਿਆਦਾ, ਚਾਚੇ ਹੁਣੀ ਦੱਸਦੇ ਸੀ ਵੀ ਬਣਾਈ ਆ ਵੀ ਇੱਕ ਤਾਂ ਵਪਾਰ ਕਰਦੇ ਸੀ, ਇੱਕ ਸਾਰੇ ਮਿਹਨਤੀ ਸੀਗੇ ਵੀ ਆਪ- ਆਪਦੇ ਹੱਥੀਂ।
ਹੂੰ। ਮਿਹਨਤੀ। ਠੀਕ ਆ।
ਫਿਰ ਇਹਨਾਂ ਨੇ ਮਰੱਬਿਆਂ 'ਚ ਚਲੇ ਗਏ ਦਬਥੂ ਤੋਂ, ਜਿਵੇਂ ਚਾਚਾ ਜੀ ਨੇ ਦੱਸਿਆ ਸੀ।
ਹੂੰ। ਹੂੰ। ਠੀਕ ਆ।
ਮਰੱਬਿਆਂ 'ਚ ਜਾ ਕੇ ਇਹਨਾਂ ਨੇ ਉੱਥੇ ਫਿਰ ਪੈਲੀ ਝਾੜ ਬੂਟ ਪੱਟ ਕੇ ਤੇ ਵਾਦ ਕੀਤੀ। ਉਹ ਸਰਕਾਰ ਦੀ ਪੈਲੀ ਸੀ।
ਠੀਕ ਹੈ, ਜੰਗਲ ਪੱਟੇ। ਹੂੰ।
ਤੇ ਇਹ ਫਿਰ ਪ- ਸਰਕਾਰ ਨੂੰ ਪੈਸੇ ਭਰੀ ਗਏ ਤੇ ਉਹ ਪੈਲੀ ਆਪਾਂ ਨੂੰ ਤਾਂ ਆਪਣੇ ਕੋਲੇ ਸਾਢੇ ਤਿੰਨ ਸੌ ਕਿੱਲਾ ਸੀ ਉੱਥੇ। ਤਿੰਨਾਂ ਦਾਦਿਆਂ ਕੋਲੇ।
ਉੱਥੇ ਸਾਢੇ ਤਿੰਨ ਸੌ? ਠੀਕ ਆ, ਤਿੰਨਾਂ ਭਰਾਵਾਂ ਕੋਲੇ।
ਹਾਂ, ਤਿੰਨਾਂ ਭਰਾਵਾਂ ਕੋਲ ਸਾਢੇ ਤਿੰਨ ਸੌ ਕਿੱਲਾ ਪੈਲੀ ਦਾ ਸੀ।
ਠੀਕ ਆ।
ਤੇ ਇੱਧਰ ਆਪਾਂ ਨੂੰ ਤਾਂ ਪੈਲੀ ਵੀ ਕੁਛ ਨਹੀਂ ਮਿਲੀ ਗੀ, ਜੇ ਆਪਾਂ ਆਖੀਏ ਕਿ ਕੀ ਮਿਲਿਆ, ਜੇ ਹੁਣ ਇੰਨਾ ਦੱਸਗੇ।
ਹੂੰ, ਬਹੁਤ ਘੱਟ ਮਿਲੀ। ਹੂੰ। ਹੂੰ।
ਤੇ ਜਦੋਂ ਇਹ ਤਿੰਨ ਸਾਲ ਪਹਿਲਾਂ ਉਦੋਂ ਮਕਾਨ ਪਾਏ, ਆਪਣੇ ਦਾਦੀ ਜੀ ਸਾਡੀ ਦੱਸਦੀ ਸੀ।
ਹੂੰ।
ਮਕਾਨ ਪਾ ਕੇ ਐਂ ਤਿਆਰੀ ਕਰ ਲਈ ਤੇ ਉਦੋਂ ਬਾਅਦ ਆਂਦੇ ਵੀ ਜਦੋਂ ਵਸਣ ਲੱਗਿਆ ਤੇ ਥੋੜੇ ਚਿਰ ਪਿੱਛੋਂ ਵੀ ਰੌਲਾ ਪੈ ਜਾਣਾ, ਰੌਲਾ ਪੈ ਜਾਣਾ।
ਹੂੰ।
ਤੇ ਸਾਰਾ ਕੁਝ ਛੱਡ ਕੇ ਆਏ ਉਹ।
ਨਵਾਂ ਹੀ ਮਕਾਨ ਜਾਣੀ ਬਣਾਇਆ ਸੀ।
ਉੱਥੇ ਨਵੇਂ ਤਿਆਰ ਕੀਤੇ ਸੀ ਮਕਾਨ, ਖਣੀ ਕਿੰਨੇ ਕਮਰੇ ਪਾਏ ਸੀਗੇ ਸਾਰਿਆਂ ਦੇ ਅੱਡੋ ਅੱਡੀ, ਸਾਰੇ ਪਰਿਵਾਰਾਂ ਦੇ, ਇੱਕ ਦੇ ਨਹੀਂ ਵੀ ਇੱਕ ਦੇ, ਸਾਰੇ ਜਿੰਨੇ ਪਰਿਵਾਰ ਸੀ, ਜਿਵੇਂ ਰੱਖ ਲਿਆ ਦਾਦੇ ਹੋਣੀ ਆਪਣੇ, ਗਾਂ ਇਹਨਾਂ ਦੇ ਚਾਚੇ ਬਾਬੇ ਸੀ ਦੇ ਮੁੰਡੇ ਰੱਖ ਲਿਆ ਬਾਪੂ ਰਾਸ, ਇਹਨਾਂ ਦੇ ਚਾਚੇ ਦਾ ਹੀ ਪੁੱਤਰ ਸੀ ਜਿਵੇਂ ਆਪਾਂ।
ਸਾਰਿਆਂ ਪਰਿਵਾਰਾਂ ਦੇ। ਹੂੰ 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 ਸਾਰਿਆਂ ਦੇ। ਹੂੰ ਹੂੰ। ਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਫਿਰ ਆਂਦੀ ਆਏ ਮਕਾਨ ਪਾ ਕੇ ਸਾਰਿਆਂ ਦੇ ਤਿਆਰ ਕੀਤੇ।
ਤਿਆਰ ਕੀਤੇ।
ਫਿਰ ਵੀ ਵੇਲਾ ਪੈਸੇ ਬਚੇ ਸੀ, ਤੈਨੂੰ ਕਿਹਾ ਸੀਗਾ ਵੀ ਬਾਪੂ ਆਂਦਾ ਹੁੰਦਾ ਸੀਗਾ ਵੀ ਸਾਡੀਆਂ ਪੌੜੀਆਂ ਦੇ ਥੱਲੇ ਪੈਸੇ ਨੱਪੇ ਸੀ, ਜਿੱਥੋਂ ਪੌੜੀਆਂ ਚੜਾਈਆਂ ਥੱਲੇ ਚਵੱਚਾ ਬਣਾ ਕੇ।
ਹੂੰ। ਤੇ ਉਹਨਾਂ ਨੇ ਕੋਈ ਮਾੜਾ ਮੋਟਾ ਤੁਹਾਨੂੰ ਅੰਦਾਜ਼ਾ ਪਤਾ ਕਿੱਥੇ ਕਿਹੜੀ ਸਾਈਡ ਸੀ ਘਰ, ਕੋਈ ਮਾੜਾ ਮੋਟਾ ਪਤਾ ਨਿਸ਼ਾਨੀ?
ਆਪਾਂ ਨੂੰ ਇਹ ਨਹੀਂ ਪਤਾ, ਦਫਤੂਪ ਦੇ ਵਿੱਚ ਪਿੰਡ ਸੀਗਾ ਨੀ।
ਆ ਪਿੰਡ ਤਾਂ ਦਫ਼ਤੂਈ ਸੀ, ਉਹ ਘਰ ਦਾ ਨਹੀਂ ਨਾ ਪਤਾ ਕੋਈ।
ਘਰ ਤਾਂ ਨਹੀਂ, ਘਰ ਤਾਂ ਉਹ ਦੱਸ ਦਿੰਦੇ ਜਾ ਮੁਸਲਮਾਨ।
ਪਿੰਡ ਬੜਾ ਵੱਡਾ ਸੀ।
ਨਹੀਂ, ਉਹ ਜਿਹੜਾ ਇੱਕ ਨੂੰ ਜਿਹਨੂੰ ਪਤਾ ਨਾ, ਉਹਦੀ ਵੀਡੀਓ ਵੀ ਆਈ ਆ, ਉਹ ਦੋ ਸਾਲ ਹੋ ਗਏ ਮਰ ਗਿਆ। ਉਹ ਆਪਣੇ ਰਾਜ ਸਿਓ, ਭਗਵਾਨ ਸਿਓ, ਹਰਨਾਮ ਸਿਓ, ਸਾਰਿਆਂ ਦੇ ਨਾਮ ਲੈਂਦਾ ਉਹ।
ਨਹੀਂ ਮੈਂ ਤੈਨੂੰ ਹਾਂ ਸਾਰਾ ਉਹ ਲਈ ਲਈ ਮੈਂ ਤੁਹਾਨੂੰ ਇਹ ਵੀ ਦੱਸਣਾ, ਉਧਰ ਪੱਤੀਆਂ ਵੱਜਦੀਆਂ ਸੀ।
ਹੂੰ। ਹੂੰ।
ਪਿੰਡ ਐਡਾ ਵੱਡਾ ਸੀ, ਪਤਾ ਹੀ ਨਹੀਂ ਲੱਗਦਾ ਹੋਵੇਗਾ ਜਿਵੇਂ ਇੱਕ ਸ਼ਹਿਰ ਹੁੰਦਾ ਆਂਦੇ ਐਡਾ ਵੱਡਾ ਦਫ਼ਤਰ।
ਹੂੰ। ਪਰ ਉਹਨਾਂ ਨੇ ਢਾਇਆ ਨਹੀਂ, ਉਵੇਂ ਹੀ ਆ ਪੁਰਾਣੇ ਘਰ, ਉਵੇਂ ਹੀ।
ਅੱਛਾ, ਉਵੇਂ ਹੀ ਆ।
ਉਹ ਉਹਨਾਂ ਕੋਲ ਨਹੀਂ ਪਹੁੰਚੇ।
ਗੁਰਦੁਆਰਾ ਵੀ ਉਵੇਂ ਹੀ ਆ, ਆਪਣੇ ਪਿੰਡ ਦਾ ਸਭ ਤੋਂ ਵੱਡਾ ਗੁਰਦੁਆਰਾ ਉਹ ਗੁਰੂ ਘਰ, ਤੇ ਪਰ ਅੱਜ ਵੀ ਉਵੇਂ ਹੀ ਖੜਾ ਉਹ।
ਹਾਂ ਜੀ, ਉਹਦਾ ਠੀਕ ਆ ਜੀ, ਆਪਾਂ ਮੰਨ। ਅੱਛਾ ਜੀ।
ਨਹੀਂ, ਉਹ ਜਿਹੜਾ ਉਹ ਬਜ਼ੁਰਗ ਦਾ ਉਹਦੇ ਅਸਰ ਪੋਤੇ ਪੱਤਿਆਂ ਦਾ ਪਤਾ ਉਹ ਮਾੜਾ ਮੋਟਾ ਗੱਲ ਕਰਦਾ।
ਉਹਨਾਂ ਚ ਇੱਕ ਪਰਿਵਾਰ ਰਹੇ, ਉਹ ਕੋਲੇ ਬੈਠੇ ਸੀਗੇ, ਪਰ ਉਹ ਕਹਿੰਦੇ ਵੀ ਘਰ ਉਹਨੇ ਹੀ ਦੱਸਣਾ ਸੀ, ਅਗਲਾ ਨਹੀਂ ਧਿਆਨ ਕਰਦਾ।
ਹੂੰ।
ਉਹਨੂੰ ਤਾਂ ਜੇ ਜਾ ਕੇ ਆਪਾਂ ਪੁੱਛ ਉਹਨੇ ਤਾਂ ਇਹ ਵੀ ਦੱਸਿਆ ਸੀ ਵੀ ਜਿਹੜਾ ਬੰਦਾ ਉਹ ਮਾਰਿਆ ਨਾ ਇਹਨਾਂ ਨੇ, ਕਿਵੇਂ ਮਾਰਿਆ, ਉਹ ਸਾਰਾ ਦੱਸਿਆ ਉਹਨੇ।
ਹਾਂ।
ਪਰ ਉਹ ਅੱਜ ਤੋਂ ਦੋ ਸਾਲ ਪਹਿਲਾਂ ਮਰ ਗਿਆ, ਮੇਰੇ ਜਾਣ ਤੋਂ ਪਹਿਲਾਂ ਪਹਿਲਾਂ।
ਉਹਨੇ
ਤੂੰ ਜਾ।
ਆ ਠੀਕ ਹੈ।
ਨਹੀਂ, ਮੈਂ ਜਾਣਾ ਸੀ, ਉਹ ਪਹਿਲਾਂ ਮਰ ਗਿਆ। ਹੁਣ ਹੁਣ ਮੈਂ ਜਾਣਾ ਪਾਕਿਸਤਾਨ।
ਅੱਛਾ ਜੀ।
ਮੈਂ ਤਾਂ ਹੀ ਨਿਸ਼ਾਨੀ ਪੁੱਛਦਾ, ਜੇ ਮਾੜੀ ਮੋਟੀ ਪਤਾ ਹੋਏ ਤੇ ਬੰਦੇ ਨੂੰ ਆਇਆ ਤਾਂ ਮੈਂ
ਅੱਛਾ।
ਨਹੀਂ, ਆਪਾਂ ਨੂੰ ਹੁਣ ਐਵੇਂ ਨਹੀਂ ਤੁਹਾਨੂੰ ਦੱਸ ਕੇ।
ਲੱਭ ਕੇ ਛੱਡੂ, ਆਇਆ ਨਹੀਂ ਹਟਦਾ। ਉਹ ਤਾਂ ਲੱਭ ਕੇ ਹੀ ਮੈਂ ਘਰ ਤਾਂ ਲੱਭ ਕੇ ਆਉਂਗਾ, ਘਰ ਤਾਂ ਲੱਭ ਜੂ, ਕੋਈ ਚੱਕਰ ਨਹੀਂ।
ਨਹੀਂ, ਘਰ ਤਾਂ ਲੱਭ ਜੂਗਾ ਕੋਈ।
ਉਹ ਜਿਵੇਂ ਤੁਸੀਂ ਪੌੜੀਆਂ ਦੱਸਦੇ, ਘਰ ਤਾਂ ਉਹਨਾਂ ਨੇ ਮੈਨੂੰ ਦੱਸੇ ਆ ਤੇ ਪਰ ਉਹ ਵਿੱਚੋਂ ਨਹੀਂ ਪਤਾ ਲੱਗਾ।
ਨਹੀਂ, ਉਹ ਤਾਂ ਪੌੜੀਆਂ ਤੈਨੂੰ ਘਰਿਆਲੇ ਵਾਲੇ ਦੱਸਿਆ, ਉੱਥੇ ਵੀ ਪੌੜੀਆਂ ਚੜ੍ਹੀਆਂ ਚ।
ਉੱਥੇ ਵੀ ਆਈਆਂ ਜਿਹੜੇ ਘਰ ਜਿਵੇਂ ਘਰਿਆਲੇ ਸੀ ਨਾ ਘਰ ਆਪਣਾ, ਬਾਹਰੋਂ ਪੌੜੀ ਇੱਕ ਚੜ੍ਹਦੀ, ਉੱਥੇ ਵੀ ਜਿਹੜੇ ਮਕਾਨ ਦਫ਼ਤੂ ਚ, ਉੱਥੇ ਵੀ ਬਾਹਰੋਂ ਹੀ ਚੜ੍ਹਦੀਆਂ।
ਹਾਂ ਹਾਂ ਹਾਂ, ਉੱਥੋਂ ਵੀ ਬਾਹਰੋਂ ਹੀ ਚੜ੍ਹੀਆਂ ਉਹ ਵੀ ਉਹ ਅਹ,
ਇੱਕ ਘਰ ਸੇਮ ਘਰਿਆਲੇ ਨਾਲ ਦਾ ਉਸ ਪਿੰਡ 'ਚ, ਸੇਮ ਹੀ ਉਵੇਂ ਹੀ, ਇੱਕ ਸਾਈਡ ਤੋਂ ਇਧਰੋਂ ਵੀ ਚੜ੍ਹਦੀਆਂ ਤੇ ਇਧਰੋਂ ਵੀ ਚੜ੍ਹਦੀਆਂ।
ਅੱਛਾ। ਹਾਂ, ਦੋ ਪਾਸੇ ਪੌੜੀਆਂ ਚੜ੍ਹਦੀਆਂ, ਉਹ ਅੰਮਾ
ਹਾਂ, ਚੜ੍ਹਦੀਆਂ ਦੋ ਪਾਸੇ।
ਨਹੀਂ, ਉਹ ਦੱਸ ਦਿੰਦੇ ਆ ਜਿਹੜੇ ਭਾਵੇਂ
ਦੱਸ ਦਿੰਦੀ ਨਾ ਦਾਦੀ ਸਾਡੀ
ਨਹੀਂ, ਉਹ ਲੱਗ ਜੂ ਪਤਾ ਨਾ ਜਾ ਕੇ ਉੱਥੇ।
ਨਵੀਂ ਪੀੜ੍ਹੀ ਵੀ ਹੈ ਨਾ ਜਨਰੇਸ਼ਨ, ਉਹ ਵੀ ਦੱਸਣਗੇ ਵੀ ਹਾਂ ਇੱਥੋਂ ਹੀ ਮ-
ਹਾਂਜੀ ਹਾਂਜੀ। ਹਾਂ ਹਾਂ ਹਾਂ।
ਵੀ ਭਗਵਾਨ ਸਿਉਣੀ ਫਲਾਨਾ ਰਹਿੰਦੇ ਰਹੇ ਆ।
ਫਲਾਣੇ ਦੇ ਘਰ ਹੈ ਜਾਂ ਫਲਾਣੇ ਦੇ ਘਰ ਵੀ। ਇਹ ਤਾਂ ਹੈ ਨੀ ਗਾ ਵੀ ਮੰਨ ਲਾ ਵੀ ਉਹ ਕੋਈ ਅਹ, ਘਰ ਲੁਕੋਏ ਵੀ ਆ। ਜਿਵੇਂ ਮੰਨ ਲਾ ਵੀ ਆਪਣਾ ਹੁਣ ਇੱਥੇ ਪਤਾ ਹੀ ਆਪ ਮੁਸਲਮਾਨ ਦੇ ਘਰ ਕਿਹੜੇ ਪੁਰਾਣੇ ਬੰਦਿਆਂ ਦੇ ਮੁਸਲਮਾਨਾਂ ਦੇ ਘਰ ਜਿਹੜੇ ਆਪਣੇ ਜਿਹੜੇ।
ਹਾਂ, ਉਵੇਂ ਹੀ ਆ ਉਦੋਂ। ਹੂੰ। ਉਹ ਘਰਿਆਲੇ ਵੀ ਮੁਸਲਮਾਨਾਂ ਦੇ ਸੀ ਆਪਣੇ ਕੋਲੇ।
ਨਹੀਂ ਨਹੀਂ, ਜਿਵੇਂ ਆਪਾਂ ਨੂੰ ਇੱਥੇ ਮੁਸਲਮਾਨਾਂ ਦੇ ਘਰ ਹੁੰਦੇ ਆ, ਫਲਾਣੇ ਮੁਸਲਮਾਨ ਦਾ ਘਰ ਸੀ, ਫਲਾਣੇ ਦਾ ਸੀ, ਉਹ ਵੀ ਉਹ- ਉਹਨਾਂ ਲੋਕਾਂ ਨੂੰ ਪਤਾ ਉਹਨਾਂ ਦੇ।
ਹਾਂ, ਵੀ ਆਪਾਂ ਨੂੰ ਪਤਾ ਹੀ ਆ ਵੀ ਉਹ ਕਿਹਦਾ ਸੀ। ਹੂੰ। ਹੂੰ। ਨਹੀਂ, ਐ ਤਾਂ ਪਤਾ ਲੱਗ ਜੂਗਾ, ਕੋਈ ਚੱਕਰ ਨਹੀਂ ਇਹ ਤਾਂ।
ਹਾਂ।
ਹਾਂ।
ਕੋਈ ਗੱਲ ਨਹੀਂ। ਚਲੋ ਜੀ, ਇਧਰ ਹੁਣ ਆਪਣਾ ਆ ਗਿਆ ਤੇ ਇੱਕ ਇੱਧਰ ਆ ਗਿਆ ਆਪਣੇ।
ਹਾਂ ਹਾਂ ਹਾਂ।
ਉਹ ਅਗਲਾ ਘਰ।
ਨਹੀਂ ਨਹੀਂ, ਆ ਤਾਂ ਇਹ ਆ ਗਿਆ ਨਾ।
ਹਾਂਜੀ, ਇੱਕ ਇਹ ਆ ਗਏ।
ਹਾਂ, ਆਪ- ਦੋ ਤਿੰਨ ਤਾਂ ਅਸੀਂ ਉੱਥੇ ਰਹਿ ਗਏ।
ਠੀਕ ਆ।
ਇੱਕ ਤਾਂ ਆਪਣਾ ਦਾ ਵਾੜਾ ਪਸ਼ੂ ਵਾਲਾ।
ਅੱਛਾ, ਇਹ ਤੁਹਾਡਾ।
ਹਾਂ, ਆ ਆਪਣਾ ਘਰ ਆ ਜਾਂਦਾ ਬੱਤੀ ਇੱਥੇ।
ਠੀਕ ਹੈ, ਠੀਕ ਹੈ। ਅੱਛਾ, ਇਹ ਆਪਣੇ ਉਹ ਪਰਲੇ ਘਰ ਚੋਂ।
ਹਾਂ, ਉਹ ਤੇਰੇ ਵਾਲਾ ਘਰ।
ਠੀਕ ਆ।
ਇਹ ਆ ਸਾਡਾ ਦੋ ਭਰਾਵਾਂ ਦਾ ਮੇਰੇ ਤੇ ਮੁੱਕਿਆ।
ਅੱਛਾ, ਦੋਵਾਂ ਭਰਾਵਾਂ ਦਾ।
ਹਾਂ,
ਇਹ ਖੜਾ ਚਿੱਟਾ ਸਕਾਟ ਬੜਾ ਸਾਂਭ ਕੇ ਰੱਖਿਆ ਜੀ। ਇਹ ਕੋਈ ਕੋਈ ਮਿਲਦੇ ਹੁਣ। ਲਓ ਜੀ, ਹੁਣ ਅਸੀਂ ਇੱਧਰ ਵੀਰ ਜੀ ਕੋਲੇ ਆ ਗਏ ਆ। ਤੁਹਾਡਾ ਨਾਂ ਕੀ ਆ? ਬਿੱਕਰ ਬਿੱਕਰ ਸਿੰਘ।
ਬਿੱਕਰ ਸਿੰਘ। ਹੂੰ।
ਲਓ ਜੀ, ਇਹ ਹੈਗੇ ਆ ਜੀ ਆਪਣੇ ਭਗਵਾਨ ਸਿੰਘ ਦੀ ਸਾਰੇ ਪਰਿਵਾਰ ਜਿਹੜੇ ਤੁਸੀਂ ਵੇਖੇ ਆ, ਤੇ ਇਹਨਾਂ ਦੇ ਸਾਰੇ ਇੱਧਰ ਘਰ ਆ, ਤੇ ਇਹਨਾਂ ਨੇ ਵੀ ਬਹੁਤ ਪਿਆਰ ਦਿੱਤਾ। ਤੇ ਇਹ ਵੀਰ ਨੂੰ ਵਾਹਵਾ ਜਾਣਕਾਰੀ ਆ, ਤੇ ਅਸੀਂ ਕਾਫੀ ਗੱਲਾਂ ਸ਼ੇਅਰ ਕੀਤੀਆਂ, ਸਾਨੂੰ ਪਤਾ ਨਹੀਂ ਲੱਗਾ ਹੁਣ ਤਿੰਨ ਵੱਜ ਗਏ ਆ। ਤੇ ਬਾਕੀ ਹੁਣ ਤੁਸੀਂ ਵੀ ਜ਼ਰੂਰ ਸਾਡੇ ਕੋਲੇ ਆਇਆ ਜੋ ਹੈ।
ਲਾਜ਼ਮੀ ਲਾਜ਼ਮੀ, ਬੰਦਾ ਤੁਰਿਆ ਫਿਰਦਾ ਕਿਤੇ ਨਾ ਕਿਤੇ ਗੇੜਾ ਕੱਢ ਕੇ ਕੱਢ ਹੀ ਲੈਣਾ ਮੈਂ।
ਹਾਂਜੀ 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 ਨਹੀਂ, ਜ਼ਰੂਰ ਆਇਆ ਜੋ। ਤੇ ਬਾਕੀ ਸਾਰੇ ਤੁਹਾਡੇ ਪਰਿਵਾਰ ਨੂੰ ਮਿਲ ਕੇ ਸਾਨੂੰ ਵਧੀਆ ਲੱਗਾ।
ਹਾਂ। ਹੂੰ।
ਤੇ ਕੱਲ੍ਹ ਉੱਥੇ ਗਏ ਸੀ ਤੇ ਅੱਜ ਇਹਨਾਂ ਵੀਰਾਂ ਨਾਲ ਵੀ ਮਿਲੇ ਆ। ਤੇ ਬਾਕੀ ਜੇ ਕੋਈ ਪੁਰਾਣੀ ਗੱਲਬਾਤ ਹੈਗੀ ਤਾਂ ਤੁਸੀਂ ਦੱਸ ਸਕਦੇ ਆ।
ਕੋਈ ਨਹੀਂ, ਮੈਂ ਜਿਵੇਂ ਮੈਨੂੰ ਯਾਦ ਆਈ ਗਿਆ ਲਾਜ਼ਮੀ ਸ਼ੇਅਰ ਕਰ ਦੇਣਾ।
ਹਾਂਜੀ ਹਾਂਜੀ ਠੀਕ।
ਤੇਰਾ ਨੰਬਰ ਤੂੰ ਨਾ ਇਹਦੇ ਤੇ WhatsApp ਚਲਾ।
ਭਾਊ ਇਦਾਂ ਹੀ ਰੱਖਦੇ ਆ ਬਸ਼ੇਰੀਆਂ, ਭਾਊ ਇਦਾਂ ਹੀ ਰੱਖਦੇ ਆ ਬਸ਼ੇਰੀਆਂ।
ਹਾਂ, ਖੱਚਾ ਕੋਈ ਗੱਲ ਨਹੀਂ ਫੋਟੋ।
ਨਹੀਂ, ਠੀਕ ਆ,
ਇਹ ਜਾਂ ਆਪਣੇ ਹੈਗਾ, ਆਪਣੇ ਆ ਹੈਗਾ, ਇਹ ਆਪਣਾ ਦਾਦਾ ਲక్ష్ਮਣ ਸਿੰਘ ਨਹੀਂ ਸੀਗਾ,
ਆਪਣੇ ਹੀ ਆ ਕਹਿ। ਹਾਂਜੀ, ਹੋਰ ਠੀਕ ਠਾਕ ਜੀ?
ਅੱਛਾ ਅੱਛਾ,
ਇਹ ਉਹਨਾਂ ਦੇ ਪੋਤੇ ਆ, ਪੜੋਤੇ ਕੇ ਪੋਤੇ, ਪੜੋਤਰੇ।
ਠੀਕ ਹੈ। ਅੱਛਾ,
ਹਾਂ, ਉਹ ਇਹ
ਹਾਂ, ਲਛਮਣ ਸਿੰਘ ਦੇ ਪਤੋਤੜੇ।
ਠੀਕ ਹੈ।
ਇਹ ਇਹ ਭਲੂਰਿਆ ਰਹਿੰਦੇ ਆ
ਹਾਂਜੀ, ਅਸੀਂ ਭਲੂਰ
ਅੱਛਾ
ਰਹਿੰਦਾ ਇਹ
ਰਹਿੰਦੇ ਆ, ਇਹ ਘਰਿਆਲੇ ਰਹਿੰਦੇ ਆ।
ਅੱਛਾ, ਘਰਿਆਲੇ।
ਘਰਿਆਲੇ। ਇਹ ਕੱਲ ਦਿਆਲਪੁਰੇ ਗਏ ਸੀ, ਸਾਰਿਆਂ ਨੂੰ ਮਿਲ ਕੇ ਆਏ ਆ।
ਹਾਂਜੀ ਹਾਂਜੀ
ਵਧੀਆ ਕੀਤਾ ਯਾਰ,
ਹਾਂਜੀ
ਹਾਂ, ਅੱਜ ਕਿਹਾ ਚੱਲ ਮੈਂ ਕਿਹਾ ਭਲੂਰ ਤਾਂ ਹੀ ਲੰਘਦੇ ਰਹਿੰਦੇ ਆ, ਤੈਨੂੰ ਦੱਸਿਆ ਇਹਦੇ
ਵਧੀਆ ਗੱਲ ਆ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ।
ਇਹਦਾ ਨੰਗਲ ਸੰਧੂ
ਨਹੀਂ, ਹੁਣ ਆਏ ਲੰਘਣਾ ਨਹੀਂ, ਹੁਣ ਹੁਣ ਹੋ ਕੇ ਜਾਣਾ।
ਸੱਤ ਵਜੇ ਜ਼ਰੂਰ, ਸਹੀ ਗੱਲ ਹੈ।
ਨਹੀਂ ਨਹੀਂ, ਵਧੀਆ ਜੀ, ਆਪਦਾ ਸਿਸਟਮ ਵਧੀਆ ਚਲਾਈ ਜਾਂਦੇ ਆ, ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਧਿਆਨ ਲੈਣਗੇ ਆਪੇ।
ਨਹੀਂ ਚੱਲਣਾ
ਹੈਂ?
ਮਹਾਤਮਾ ਨਾਲ ਦਾ ਉਹ ਸਿਆਣਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਬਾਪੂ ਕੋਲ ਹੀ ਆਏ ਸੀ ਉੱਥੇ।
ਹਾਂ ਹਾਂ। ਔਰ ਉਹਨੇ
ਹੋਰ ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ।
ਚਲੋ, ਚੜ੍ਹਦੀ ਕਲਾ ਹੀ ਚਾਹੀਦੀ ਹੈ।
ਇਹ ਨਾ ਭਲੂਰ ਤੋਂ ਆ।
ਆਹੋ, ਦੱਸਿਆ ਸੀ।
ਹਾਂ, ਇਹ ਹੈਗਾ
ਘੁੰਮ ਗਿਆ
ਸਾਡੇ ਭਲੂਰੋਂ ਐ ਐ ਡੁੱਬਦਾ ਤੇ ਐ।
ਥੋੜਾ ਫਰਕ ਆ। ਨਹੀਂ, ਹੁਣ ਸਿਆਲ ਚ ਇੱਧਰ ਹੀ ਡੁੱਬਦਾ।
ਹੈ ਬਈ, ਇਹ ਤਾਂ ਖਾਦੇ ਥੋੜੇ ਆ।
ਹੂੰ ਸੂਰਜ ਹੁਣੇ ਘੁੰਮ ਗਿਆ। ਸਹੀ ਗੱਲ ਆ।
ਤੇਰਾ ਡੈਡੀ ਅੱਛਾ।
ਕੀ ਹਾਲ ਆ ਵੀਰੇ? ਹੈਲੋ, ਕਿਵੇਂ ਆ? ਸਿਆਣਦਾ ਹੈ ਤੂੰ? ਐਸੀ ਕਿੱਥੋਂ ਸਿਆਣਨਾ ਅਜੇ ਨਾ।
ਹੁਣੇ ਮੈਨੂੰ ਲੱਗਦਾ ਮੋਟਰਸਾਈਕਲ ਤੇ ਗਿਆ ਜੀ ਨਾ।
ਇਹ ਵੀ ਬਾਹਰ ਨੂੰ ਤੁਰਿਆ ਜਾਂਦਾ ਹੈ ਉਹ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਠੀਕ, ਬੈਠੋ।
ਬਾ ਬੈਠੇ ਬੈਠੇ। ਹੂੰ। ਹੋਰ ਜੀ, ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ ਜੀ।
ਚਲੋ ਵਧੀਆ ਹੀ ਚਾਹੀਦਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਮਿਲਦੇ ਆ ਫਿਰ, ਇੱਥੋਂ ਤਾਂ ਲੰਘਦੇ ਰਹਿਣਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਬਾ ਬਾ ਪੱਕਾ ਅੱਡਾ ਆਪਣਾ।
ਵਾਹ ਵਾਹ, ਕੋਈ ਨਹੀਂ, ਹੁਣ ਤਾਂ ਪੱਕੇ ਸਾਰੇ ਹੀ ਵੇਖ ਲਏ ਅੱਡੇ ਆਪਾਂ। ਆ ਲੈਣੋਂ ਵਾਰ ਸਾਰੇ ਘਰ ਵੇਖ ਲਏ, ਉਧਰ ਹੀ ਵੇਖ ਲਏ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਲਓ ਵੀ ਮਿੱਤਰੋ, ਅੱਜ ਕੱਲ੍ਹ ਨਾ ਅਸੀਂ ਲੇਟ ਆ। ਅਸੀਂ ਆਖਿਆ ਦੋ ਘਰ ਆ, ਪਰ ਘਰ ਇੱਥੇ ਹੈਗੇ ਆ ਸੱਤ, ਤੇ ਦੋ ਘਰ ਇੱਕ ਦੇ ਆ ਬਾਪੂ ਦੇ ਤੇ ਪੰਜ ਘਰ ਇੱਕ ਦੇ ਆ। ਤੇ ਪੌਣੇ ਪੰਜ ਹੋ ਗਿਆ ਤੇ ਪਿੰਡਾਂ ਨੂੰ ਪਾਤੇ ਆ ਚਾਲੇ, ਸੂਰਜ ਡੁੱਬਣ ਵਾਲਾ, ਪਰ ਅੱਜ ਸਾਡੀ ਵਾਟ ਹੈਗੀ ਨੇੜੇ। ਸੋ ਅਸੀਂ ਸਾਰੇ ਪਰਿਵਾਰ ਨੂੰ ਹੁਣ ਲਿਖ ਲਿਖ ਗਿਆ ਅਸੀਂ ਕਰ ਲਿਆ ਸਾਰਾ, ਸਾਰਿਆਂ ਦੇ ਨਾਂ ਨੂੰ ਹੁਣ ਲਿਖੀ ਜਾਂਦੇ ਆ। ਤੇ ਬਾਕੀ ਪਰਿਵਾਰ ਬਹੁਤ ਵੱਡਾ ਸਾਡਾ, ਤੇ ਹੁਣ ਪਿੰਡ ਨੂੰ ਚੱਲਦੇ ਆ, ਤੇ ਜੇ ਅੱਗੇ ਗੱਲਬਾਤ ਹੋਈ ਤਾਂ ਸ਼ੇਅਰ ਕਰਾਂਗੇ।